ਹਰ ਰਿਸ਼ਤੇ ਨੂੰ ਮਿਣਦੀ ਦੁਨੀਆ ਦੌਲਤ ਦੇ ਪੈਮਾਨੇ ਨਾਲ। ਨਹੁੰ ਲਹੂ ਤੇ ਮਾਸ ਨਾ ਹੁਣ ਕੋਈ ਬਹੁਤਾ ਮਤਲਬ ਰੱਖਦੇ ਨੇ। ਮਾੜੇ ਦੇ ਨਾਲ ਨੇੜੇ ਦੀ ਵੀ ਰਿਸ਼ਤੇਦਾਰੀ ਲੁਕੋ ਲੈਂਦੇ। ਉਹ ਮਾੜੇ ਦੇ ਨਾਲ ਨੇੜੇ ਦੇ ਵੀ ਨੇੜੇ ਦੀ ਵੀ ਰਿਸ਼ਤੇਦਾਰੀ ਲੁਕੋ ਲੈਂਦੇ। ਉਹ ਤਕੜੇ ਦੇ ਨਾਲ ਦੂਰ ਦਾ ਨਾਤਾ ਢੋਲ ਵਜਾ ਕੇ ਦੱਸਦੇ ਨੇ। ਉਹ ਤਕੜੇ ਦੇ ਨਾਲ ਦੂਰ ਦਾ ਨਾਤਾ ਢੋਲ ਵਜਾ ਕੇ ਦੱਸਦੇ ਨੇ। ਉਹ ਤਕੜੇ ਦੇ ਕੁੱਤੇ ਦੀ ਲੱਤ ਟੁੱਟ ਜਾਵੇ ਤਾਂ ਪਿੰਡ ਰੋਂਦਾ ਏ। ਉਹ ਤਕੜੇ ਦੇ ਕੁੱਤੇ ਦੀ ਲੱਤ ਟੁੱਟ ਜਾਵੇ ਤਾਂ ਪਿੰਡ ਰੋਂਦਾ ਹੈ। ਅੱਖਾਂ ਨੂੰ ਥੁੱਕ ਲਾ ਕੇ ਉਸ ਨੂੰ ਵਗਦੇ ਹੰਝੂ ਦੱਸਦੇ ਨੇ। ਅੱਖਾਂ ਨੂੰ ਥੁੱਕ ਲਾ ਕੇ ਉਸ ਨੂੰ ਵਗਦੇ ਹੰਝੂ ਦੱਸਦੇ ਨੇ। ਉਹ ਮਾੜੇ ਦੇ ਤਾਂ ਮਰਦੇ ਦੇ ਵੀ ਕੋਈ ਮੂੰਹ ਵਿੱਚ ਪਾਣੀ ਪਾਉਂਦਾ ਨਹੀਂ। ਮਾੜੇ ਦੇ ਤਾਂ ਮਰਦੇ ਦੇ ਕੋਈ ਮੂੰਹ ਵਿੱਚ ਪਾਣੀ ਪਾਉਂਦਾ ਨਹੀਂ। ਉਹ ਵੇਖ ਨਿਕਲਦੀ ਜਾਨ ਉਸ ਦੀ, ਓਏ ਪਾਸੇ ਵੱਟ ਵੱਟ ਨੱਸਦੇ ਨੇ। ਓ ਤਕੜੇ ਦੀ ਧੀ ਉਧਲੀ ਨੂੰ ਫੈਸ਼ਨ ਦੀ ਚਾਦਰ ਢੱਕ ਲੈਂਦੀ। ਉਹ ਤਕੜੇ ਦੀ ਧੀ ਉਧਲੀ ਨੂੰ ਫੈਸ਼ਨ ਦੀ ਚਾਦਰ ਢੱਕ ਲੈਂਦੀ। ਉਹ ਮਾੜੇ ਦੀ ਧੀ ਕਾਲਜ ਜਾਂਦੀ ਨੂੰ ਵੀ ਤਾਨੇ ਕੱਸਦੇ ਨੇ। ਉਹ ਤਕੜੇ ਦੀ ਤੀਵੀਂ ਨੂੰ ਹਰ ਕੋਈ ਆਖ ਬੁਲਾਵੇ ਬੀਬੀ ਜੀ। ਉਹ ਤਕੜੇ ਦੀ ਤੀਵੀਂ ਨੂੰ ਹਰ ਕੋਈ ਆਖ ਬੁਲਾਵੇ ਬੀਬੀ ਜੀ। ਉਹ ਮਾੜੇ ਦੀ ਨੂੰ ਛੋਟੇ ਵੱਡੇ ਸਾਰੇ ਭਾਬੀ ਦੱਸਦੇ ਨੇ। ਉਹ ਮਾੜੇ ਦੀ ਨੂੰ ਛੋਟੇ ਵੱਡੇ ਸਾਰੇ ਹੀ ਭਾਬੀ ਦੱਸਦੇ ਨੇ। ਡੁੱਬਦਾ ਸੂਰਜ ਵੇਖ ਕੇ ਸਾਰਾ ਪਿੰਡ ਬੂਹੇ ਢੋ ਲੈਂਦਾ ਏ। ਉਹ ਡੁੱਬਦਾ ਸੂਰਜ ਵੇਖ ਕੇ ਸਾਰਾ ਪਿੰਡ ਬੂਹੇ ਢੋ ਲੈਂਦਾ ਏ। ਉਹ ਚੜ੍ਹਦੇ ਨੂੰ ਪਰ ਨਿਉ ਨਿਉ ਕੇ ਨਾ ਸਿਜਦੇ ਕਰਦੇ ਥੱਕਦੇ ਨੇ। ਉਹ ਚੜ੍ਹਦੇ ਨੂੰ ਪਰ ਨਿਉ ਨਿਉ ਕੇ ਨਾ ਸਿਜਦੇ ਕਰਦੇ ਥੱਕਦੇ ਨੇ। ਓਏ ਇੱਥੇ ਲੋਕੀ ਭਰੀਆਂ ਜੇਬਾਂ ਨੂੰ ਕਹਿੰਦੇ ਜੀ ਆਇਆਂ ਨੂੰ। ਓਏ ਇੱਥੇ ਲੋਕੀ ਭਰੀਆਂ ਜੇਬਾਂ ਨੂੰ ਕਹਿੰਦੇ ਜੀ ਆਇਆਂ ਨੂੰ। ਉਹ ਤੇਰੇ ਵਰਗੇ ਨੰਗ ਪਾਲੀਏ ਹੋਰ ਬਥੇਰੇ ਵੱਸਦੇ ਨੇ। ਓਏ ਤੇਰੇ ਵਰਗੇ ਨੰਗ ਪਾਲੀਏ ਹੋਰ ਬਥੇਰੇ ਵੱਸਦੇ ਨੇ। ਧੰਨਵਾਦ।